ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀਰੇ ਦੇ ਲਾਗੇ ਪਿੰਡ ਵਲਟੋਹਾ ਵਿਖੇ ਕੱਲ੍ਹ ਦੇ ਇੱਥੇ ਆਏ। ਕੱਲ੍ਹ ਇੱਥੇ ਨਗਰ ਕੀਰਤਨ ਸੀ, ਅੱਜ ਦੀਵਾਨ ਸੀ। ਕੁਲਵੰਤ ਸਿੰਘ ਮਾਣੂਕੇ, ਬਾਈ ਸ਼ਾਮ ਸਿੰਘ ਜੀ ਭੱਟੀਵਾਲ, ਬਾਈ ਗੁਰਮੇਲ ਸਿੰਘ ਜੀ ਵਲਟੋਹਾ ਤੇ ਬਾਈ ਗੁਰਸੇਵਕ ਸਿੰਘ ਜੀ ਵਲਟੋਹਾ ਤੇ ਬਾਈ ਗੁਰਪ੍ਰੀਤ ਸਿੰਘ ਜੀ, ਇਹ ਸਾਨੂੰ ਹਰ ਸਾਲ ਇੱਥੇ ਦਰਸ਼ਨ ਮੇਲੇ ਸੰਗਤਾਂ ਦੇ ਕਰਾਉਂਦੇ ਆ। ਐਤਕੀ ਵੀ ਅਸੀਂ ਕੱਲ੍ਹ ਦੇ ਇੱਥੇ ਆਏ ਹੋਏ ਆ, ਨਗਰ ਕੀਰਤਨ ਸੀ, ਅੱਜ ਦੀਵਾਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਜੀ, ਤੁਹਾਡਾ ਵੀ ਧੰਨਵਾਦ। ਬਾਈ ਗੁਰਸੇਵਕ ਸਿੰਘ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਗੁਰਮੇਲ ਸਿੰਘ, ਤੁਹਾਡਾ ਧੰਨਵਾਦ। ਸੰਗਤਾਂ ਦੇ ਦਰਸ਼ਨ ਕਰਾਏ। ਬਾਬਾ ਰੋੜੀ ਸ਼ਾਹ ਦੇ ਸਾਹਿਬ ਜੀ ਦੇ ਇੱਥੇ ਸਮਾਗਮ ਹੁੰਦੇ ਨੇ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਅਸੀਂ ਵੀ ਦਰਸ਼ਨ ਕਰਨ ਵਾਸਤੇ ਆਏ ਸੀ, ਹਾਜ਼ਰੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।